ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ, ਔਰਤ ਆ, ਜਿਹਦਾ ਨਾਂ ਕਮਲ ਕੌਰ ਦੇ ਨਾਂ ਤੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ। ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫਿਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ। ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ, ਪਰ ਕਹਿੰਦੇ ਹੁੰਦੇ लातों के भूत बातों से नहीं मानते। ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ, ਵੈਸੇ ਤਾਂ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ, ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅੰਮ੍ਰਿਤਪਾਲ ਦੇ ਜਥੇ ਦੇ, ਮਹਿਰੋਂ ਦੇ ਜਥੇ ਨੇ ਲਈ ਆ, ਤੇ ਉਹ ਵੀ ਉਹਨਾਂ ਦੀ ਅਸੀਂ ਯੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਕਿ ਮੱਸਾ ਰੰਗੜ ਜੋ ਉੱਥੇ ਕਰਦਾ ਸੀ, ਕੰਜਰੀਆਂ ਨਚਾਉਂਦਾ ਸੀ, ਤੇ ਇਹ ਜਿਹੜੀ ਬਦਚਲਣ ਬੀਬੀ ਆ, ਇਹਨੇ ਵੀ ਇਹ ਕੰਮ ਫੜਿਆ ਹੋਇਆ ਸੀ। ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ। YouTube ਤੇ ਤੁਸੀਂ ਆਪਦਾ ਕੰਟੈਂਟ ਪਾਓ, ਮਨੋਰੰਜਨ ਕਰੋ, ਪਰ ਘੱਟੋ ਘੱਟ ਅਸ਼ਲੀਲਤਾ ਨਾ ਪਰੋਸੋ। ਕਿਉਂਕਿ ਇਹ ਬਦਚਲਣ ਮੈਂ ਕਿਉਂ ਕਿਹਾ? ਕਿਉਂਕਿ ਇਹਨੇ ਕੌਰ ਨਾਂ ਲਿਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਹੈ ਤੇ ਪੰਜਾਬੀ ਪੰਜਾਬ ਵਿੱਚ ਹੀ ਜ਼ਿਆਦਾਤਰ ਸਿੱਖ ਰਹਿੰਦੇ ਨੇ, ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ, ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ, ਕੋਝੀ ਸਾਜ਼ਿਸ਼। ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਆ। ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ, ਕਈ ਚੈਨਲਾਂ ਵਾਲੇ ਚੀਕਾਂ ਮਾਰੀ ਜਾਂਦੇ ਆ ਕਿ ਇਦਾਂ ਹੋ ਗਿਆ, ਆਹ ਨਹੀਂ ਹੋਣਾ ਚਾਹੀਦਾ ਸੀ, ਆਹ ਹੋਣਾ ਚਾਹੀਦਾ ਸੀ। ਦੇਖੋ, ਖਾਲਸਾ ਪੰਥ ਵਧੀਕੀ ਨਹੀਂ ਕਰਦਾ, ਪਰ ਖਾਲਸਾ ਪੰਥ ਕਿਸੇ ਵੀ ਬਦ ਚੱਲਣ ਆਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ, ਉਹ ਚਾਹੇ ਘਰ 'ਚ ਹੋਣ ਚਾਹੇ ਬਾਹਰ 'ਚ ਹੋਣ। ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਆ ਕਿ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਜੇ ਇਹ ਕੀਤਾ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁਛ, ਕਿਉਂਕਿ ਮੈਂ ਅੰਮ੍ਰਿਤਪਾਲ ਨੂੰ ਵੀ ਸੁਣਿਆ ਸੀਗਾ, ਉਹਨਾਂ ਨੇ ਕੀਤਾ ਤੇ ਸ਼ਾਬਾਸ਼। ਅਸੀਂ ਚਟਾਨ ਵਾਂਗੂ ਨਹੀਂ, ਬੰਦਿਆਂ ਵਾਂਗੂ ਉਹਨਾਂ ਦੇ ਨਾਲ ਖੜਾਂਗੇ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ। ਵਕੀਲ ਕਰਨੇ ਪੈਣ, ਉਹ ਵੀ ਮਹਾਰਾਜ ਕਿਰਪਾ ਕਰੇ ਆਪਾਂ ਸਾਰੇ ਜਣੇ ਕਰੀਏ। ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਆ ਤੇ ਆਪਾਂ ਕਰੀਏ। ਪਹਿਲੀ ਤਾਂ ਗੱਲ, ਉਹਨਾਂ ਤੇ FIR ਦਰਜ ਨਹੀਂ ਸੀ ਹੋਣੀ ਚਾਹੀਦੀ। ਚਲੋ, ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸੰਸਕਾਰ ਤੇ ਕੱਲ ਕੋਈ ਨਹੀਂ ਗਿਆ, ਕਿਉਂਕਿ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ, ਜਿਹਨੇ ਮਾੜੇ ਮੰਦੇ ਕੰਮੀਂ ਨਾਨਕਾ ਜਦ ਕਦ ਮੰਦਾ ਹੋਏ, ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ। ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ, ਉਹਨਾਂ ਵਾਸਤੇ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਕਾਂ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹਟ ਜਾਓ, ਬਾਜ ਆ ਜਾਓ, ਨਹੀਂ ਵਾਰੀ ਤੁਹਾਡੀ ਆ ਸਕਦੀ ਹੈ। ਆ ਸਕਦੀ ਸ਼ਬਦ ਮੈਂ ਵਰਤਿਆ। ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਜਿੱਥੇ ਕੋਈ ਇਹੋ ਜਿਹਾ ਹੈਗਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਬਾਈ ਨਾ, ਨਾ ਕਰ। ਸੋ ਇਹ ਕਾਬਲੇ ਤਾਰੀਫ ਸੇਵਾ ਕੀਤੀ ਆ ਸਿੰਘਾਂ ਨੇ। ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇੱਕ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ, ਔਰਤ ਆ, ਜਿਹਦਾ ਨਾਂ ਕਮਲ ਕੌਰ ਦੇ ਨਾਂ ਤੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ। ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫਿਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ। ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ, ਪਰ ਕਹਿੰਦੇ ਹੁੰਦੇ, "लातों के भूत बातों से नहीं मानते।" ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ, ਵੈਸੇ ਤਾਂ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ, ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅੰਮ੍ਰਿਤਪਾਲ ਦੇ ਜਥੇ ਦੇ, ਮਹਿਰੋਂ ਦੇ ਜਥੇ ਨੇ ਲਈ ਆ, ਤੇ ਉਹ ਵੀ ਉਹਨਾਂ ਦੀ ਅਸੀਂ ਯੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਕਿ ਮੱਸਾ ਰੰਗੜ ਜੋ ਉੱਥੇ ਕਰਦਾ ਸੀ, ਕੰਜਰੀਆਂ ਨਚਾਉਂਦਾ ਸੀ, ਤੇ ਇਹ ਜਿਹੜੀ ਬਦਚਲਣ ਬੀਬੀ ਆ, ਇਹਨੇ ਵੀ ਇਹ ਕੰਮ ਫੜਿਆ ਹੋਇਆ ਸੀ। ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ। YouTube ਤੇ ਤੁਸੀਂ ਆਪਦਾ ਕੰਟੈਂਟ ਪਾਓ, ਮਨੋਰੰਜਨ ਕਰੋ, ਪਰ ਘੱਟੋ ਘੱਟ ਅਸ਼ਲੀਲਤਾ ਨਾ ਪਰੋਸੋ। ਕਿਉਂਕਿ ਇਹ ਬਦਚਲਣ ਮੈਂ ਕਿਉਂ ਕਿਹਾ? ਕਿਉਂਕਿ ਇਹਨੇ ਕੌਰ ਨਾਂ ਲਿਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਹੈ ਤੇ ਪੰਜਾਬੀ, ਪੰਜਾਬ ਵਿੱਚ ਹੀ ਜ਼ਿਆਦਾਤਰ ਸਿੱਖ ਰਹਿੰਦੇ ਨੇ, ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ, ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ, ਕੋਝੀ ਸਾਜ਼ਿਸ਼। ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਆ। ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ, ਕਈ ਚੈਨਲਾਂ ਵਾਲੇ ਚੀਕਾਂ ਮਾਰੀ ਜਾਂਦੇ ਆ ਕਿ ਇਦਾਂ ਹੋ ਗਿਆ, ਆਹ ਨਹੀਂ ਹੋਣਾ ਚਾਹੀਦਾ ਸੀ, ਆਹ ਹੋਣਾ ਚਾਹੀਦਾ ਸੀ। ਦੇਖੋ, ਖਾਲਸਾ ਪੰਥ ਵਧੀਕੀ ਨਹੀਂ ਕਰਦਾ, ਪਰ ਖਾਲਸਾ ਪੰਥ ਕਿਸੇ ਵੀ ਬਦ ਚੱਲਣ ਆਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ, ਉਹ ਚਾਹੇ ਘਰ 'ਚ ਹੋਣ ਚਾਹੇ ਬਾਹਰ 'ਚ ਹੋਣ। ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਆ ਕਿ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਜੇ ਇਹ ਕੀਤਾ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁਛ, ਕਿਉਂਕਿ ਮੈਂ ਅੰਮ੍ਰਿਤਪਾਲ ਨੂੰ ਵੀ ਸੁਣਿਆ ਸੀਗਾ, ਉਹਨਾਂ ਨੇ ਕੀਤਾ ਤੇ ਸ਼ਾਬਾਸ਼। ਅਸੀਂ ਚਟਾਨ ਵਾਂਗੂ ਨਹੀਂ, ਬੰਦਿਆਂ ਵਾਂਗੂ ਉਹਨਾਂ ਦੇ ਨਾਲ ਖੜਾਂਗੇ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ। ਵਕੀਲ ਕਰਨੇ ਪੈਣ, ਉਹ ਵੀ ਮਹਾਰਾਜ ਕਿਰਪਾ ਕਰੇ, ਆਪਾਂ ਸਾਰੇ ਜਣੇ ਕਰੀਏ। ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਆ ਤੇ ਆਪਾਂ ਕਰੀਏ। ਪਹਿਲੀ ਤੇ ਗੱਲ, ਉਹਨਾਂ ਤੇ FIR ਦਰਜ ਨਹੀਂ ਸੀ ਹੋਣੀ ਚਾਹੀਦੀ। ਚਲੋ, ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸੰਸਕਾਰ ਤੇ ਕੱਲ ਕੋਈ ਨਹੀਂ ਗਿਆ, ਕਿਉਂਕਿ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ, ਜਿਹਨੇ ਮਾੜੇ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ। ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ, ਉਹਨਾਂ ਵਾਸਤੇ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਕਾਂ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹਟ ਜਾਓ, ਬਾਜ ਆ ਜਾਓ, ਨਹੀਂ ਵਾਰੀ ਤੁਹਾਡੀ ਆ ਸਕਦੀ ਹੈ। ਆ ਸਕਦੀ ਸ਼ਬਦ ਮੈਂ ਵਰਤਿਆ। ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਜਿੱਥੇ ਕੋਈ ਇਹੋ ਜਿਹਾ ਹੈਗਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਬਾਈ ਨਾ, ਨਾ ਕਰ। ਸੋ ਇਹ ਕਾਬਲੇ ਤਾਰੀਫ ਸੇਵਾ ਕੀਤੀ ਆ ਸਿੰਘਾਂ ਨੇ। ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇੱਕ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ, ਔਰਤ ਆ, ਜਿਹਦਾ ਨਾਂ ਕਮਲ ਕੌਰ ਦੇ ਨਾਂ ਤੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ। ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫਿਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ। ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ, ਪਰ ਕਹਿੰਦੇ ਹੁੰਦੇ, "लातों के भूत बातों से नहीं मानते।" ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ, ਵੈਸੇ ਤਾਂ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ, ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅੰਮ੍ਰਿਤਪਾਲ ਦੇ ਜਥੇ ਦੇ, ਮਹਿਰੋਂ ਦੇ ਜਥੇ ਨੇ ਲਈ ਆ, ਤੇ ਉਹ ਵੀ ਉਹਨਾਂ ਦੀ ਅਸੀਂ ਯੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਕਿ ਮੱਸਾ ਰੰਗੜ ਜੋ ਉੱਥੇ ਕਰਦਾ ਸੀ, ਕੰਜਰੀਆਂ ਨਚਾਉਂਦਾ ਸੀ, ਤੇ ਇਹ ਜਿਹੜੀ ਬਦਚਲਣ ਬੀਬੀ ਆ, ਇਹਨੇ ਵੀ ਇਹ ਕੰਮ ਫੜਿਆ ਹੋਇਆ ਸੀ। ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ। YouTube ਤੇ ਤੁਸੀਂ ਆਪਦਾ ਕੰਟੈਂਟ ਪਾਓ, ਮਨੋਰੰਜਨ ਕਰੋ, ਪਰ ਘੱਟੋ ਘੱਟ ਅਸ਼ਲੀਲਤਾ ਨਾ ਪਰੋਸੋ। ਕਿਉਂਕਿ ਇਹ ਬਦਚਲਣ ਮੈਂ ਕਿਉਂ ਕਿਹਾ? ਕਿਉਂਕਿ ਇਹਨੇ ਕੌਰ ਨਾਂ ਲਿਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਹੈ ਤੇ ਪੰਜਾਬੀ ਪੰਜਾਬ ਵਿੱਚ ਹੀ ਜ਼ਿਆਦਾਤਰ ਸਿੱਖ ਰਹਿੰਦੇ ਨੇ, ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ, ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ, ਕੋਝੀ ਸਾਜ਼ਿਸ਼। ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਆ। ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ, ਕਈ ਚੈਨਲਾਂ ਵਾਲੇ ਚੀਕਾਂ ਮਾਰੀ ਜਾਂਦੇ ਆ ਕਿ ਇਦਾਂ ਹੋ ਗਿਆ, ਆਹ ਨਹੀਂ ਹੋਣਾ ਚਾਹੀਦਾ ਸੀ, ਆਹ ਹੋਣਾ ਚਾਹੀਦਾ ਸੀ। ਦੇਖੋ, ਖਾਲਸਾ ਪੰਥ ਵਧੀਕੀ ਨਹੀਂ ਕਰਦਾ, ਪਰ ਖਾਲਸਾ ਪੰਥ ਕਿਸੇ ਵੀ ਬਦ ਚੱਲਣ ਆਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ, ਉਹ ਚਾਹੇ ਘਰ 'ਚ ਹੋਣ ਚਾਹੇ ਬਾਹਰ 'ਚ ਹੋਣ। ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਆ ਕਿ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਜੇ ਇਹ ਕੀਤਾ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁਛ, ਕਿਉਂਕਿ ਮੈਂ ਅੰਮ੍ਰਿਤਪਾਲ ਨੂੰ ਵੀ ਸੁਣਿਆ ਸੀਗਾ, ਉਹਨਾਂ ਨੇ ਕੀਤਾ ਤੇ ਸ਼ਾਬਾਸ਼। ਅਸੀਂ ਚਟਾਨ ਵਾਂਗੂ ਨਹੀਂ, ਬੰਦਿਆਂ ਵਾਂਗੂ ਉਹਨਾਂ ਦੇ ਨਾਲ ਖੜਾਂਗੇ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ।
ਵਕੀਲ ਕਰਨੇ ਪੈਣ, ਉਹ ਵੀ ਮਹਾਰਾਜ ਕਿਰਪਾ ਕਰੇ ਆਪਾਂ ਸਾਰੇ ਜਣੇ ਕਰੀਏ। ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਆ ਤੇ ਆਪਾਂ ਕਰੀਏ। ਪਹਿਲੀ ਤੇ ਗੱਲ, ਉਹਨਾਂ ਤੇ FIR ਦਰਜ ਨਹੀਂ ਸੀ ਹੋਣੀ ਚਾਹੀਦੀ। ਚਲੋ, ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸੰਸਕਾਰ ਤੇ ਕੱਲ ਕੋਈ ਨਹੀਂ ਗਿਆ, ਕਿਉਂਕਿ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ। ਜਿਹਨੇ ਮਾੜੇ ਮੰਦੇ ਕੰਮੀਂ ਨਾਨਕਾ ਜਦ ਕਦ ਮੰਦਾ ਹੋਏ, ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ। ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ, ਉਹਨਾਂ ਵਾਸਤੇ ਅੰਮ੍ਰਿਤਪਾਲ ਮਹਿਰੋਂ ਦੇ ਜਥੇ ਨੇ ਕਾਂ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹਟ ਜਾਓ, ਬਾਜ਼ ਆ ਜਾਓ, ਨਹੀਂ ਵਾਰੀ ਤੁਹਾਡੀ ਆ ਸਕਦੀ ਹੈ। ਆ ਸਕਦੀ ਸ਼ਬਦ ਮੈਂ ਵਰਤਿਆ। ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਜਿੱਥੇ ਕੋਈ ਇਹੋ ਜਿਹਾ ਹੈਗਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਬਾਈ ਨਾ, ਨਾ ਕਰ। ਸੋ ਇਹ ਕਾਬਲੇ ਤਾਰੀਫ ਸੇਵਾ ਕੀਤੀ ਹੈ ਸਿੰਘਾਂ ਨੇ। ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇੱਕ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ, ਔਰਤ ਆ, ਜਿਹਦਾ ਨਾਂ ਕਮਲ ਕੌਰ ਦੇ ਨਾਂ ਤੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ।